ਅੱਜ ਦੀ ਡੇਟ ਦੇ ਵਿੱਚ Periods ਬਹੁਤ ਅਰਲੀ ਸਟਾਰਟ ਹੋਣ ਲੱਗ ਗਏ, ਜਿਹਦੇ ਕਰਕੇ ਪੇਰੈਂਟਸ 'ਚ ਵੀ ਪੈਨਿਕ ਹੁੰਦਾ ਔਰ ਬੱਚਿਆਂ 'ਚ ਵੀ ਪੈਨਿਕ ਹੁੰਦਾ। ਅੱਜ ਤੋਂ 20 ਸਾਲ ਪਹਿਲਾਂ ਜੇ ਤੁਸੀਂ ਦੇਖਦੇ ਸੀ ਤਾਂ Periods ਜਿਹੜੇ ਸੀਗੇ ਉਹ 16-17 ਸਾਲ ਦੀ ਏਜ 'ਚ ਸਟਾਰਟ ਹੁੰਦੇ ਸੀ।
ਹੂੰ
ਹੁਣ ਸਾਡੇ ਕੋਲ ਐਸੇ ਵੀ ਪੇਰੈਂਟਸ ਆ ਰਹੇ ਆ ਜਿਨ੍ਹਾਂ ਦੇ ਬੱਚਿਆਂ ਦੇ 8 ਜਾਂ 9 ਜਾਂ 10 ਸਾਲ ਤੇ ਪੀਰੀਅਡ ਸਟਾਰਟ ਹੋ ਜਾਂਦੇ। ਤਾਂ ਉਸ ਟਾਈਮ ਉਹ ਥੋੜਾ ਟੈਨਸ਼ਨ 'ਚ ਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਕੋਈ ਅਲੱਗ ਚੀਜ਼ ਹੋਈ ਆ, ਉਹ ਬੱਚੇ ਤੇ ਵੀ ਥੋੜਾ ਜਿਹਾ ਪ੍ਰੈਸ਼ਰ ਬਣਾਉਂਦੇ ਆ, ਜੋ ਮੈਨੂੰ ਪਸੰਦ ਨਹੀਂ ਹੈ।
ਹੂੰ ਹੂੰ
ਠੀਕ ਹੈ, ਉਹਨਾਂ ਨੂੰ ਉਸ ਟਾਈਮ ਇੱਕ ਗਾਇਨੋਕੋਲੋਜਿਸਟ ਨਾਲ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਔਰ ਬੱਚਿਆਂ ਨੂੰ ਵੀ ਕਰਵਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਇੱਕ ਅਵੇਅਰਨੈਸ ਦੇ ਸਕਣ ਕਿ Periods ਬੇਟਾ ਜੇ ਤੁਹਾਡੇ ਮੰਥਲੀ ਆ ਰਹੇ ਆ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ, 6 ਮਹੀਨੇ ਨਹੀਂ ਆਉਂਦੇ ਤਾਂ ਵੀ ਕੋਈ ਪ੍ਰੋਬਲਮ ਨਹੀਂ। ਠੀਕ ਹੈ, ਇਹ ਹਾਰਮੋਨਲ ਚੇਂਜਸ ਹੈ, ਇਹਨੇ ਹੌਲੀ ਹੌਲੀ ਠੀਕ ਹੋਣਾ।
ਹੂੰ
ਸੈਕਿੰਡ ਟਾਈਮ ਮੈਮ, ਜਦੋਂ ਤੁਸੀਂ ਕਨਸੀਵ ਕਰਨਾ ਚਾਹੁੰਦੇ ਹੋ ਉਸ ਤੋਂ ਪਹਿਲਾਂ, ਉਹਦਾ ਰੀਜ਼ਨ ਮੈਂ ਇਹ ਦੱਸ ਰਹੀ ਹਾਂ ਕਿ ਅੱਜ ਕੱਲ੍ਹ ਦੀ ਜਿਹੜੀ ਏਜ ਹੈ ਨਾ, ਉਹਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਜਿੱਦਾਂ ਥੈਲੇਸੀਮੀਆ ਹੋ ਗਿਆ ਜਾਂ ਹੋਰ, ਉਸ ਦੇ ਪਹਿਲਾਂ ਟੈਸਟ ਹੋਣੇ ਚਾਹੀਦੇ ਆ ਪੇਸ਼ੈਂਟ ਦੇ ਕਨਸੀਵ ਤੋਂ ਪਹਿਲਾਂ, ਕਿ ਇੱਕਦਮ ਜਦੋਂ ਤੁਸੀਂ ਕਨਸੀਵ ਕਰਦੇ ਹੋ ਫਿਰ ਤੁਸੀਂ ਅਲਟਰਾਸਾਊਂਡ ਕਰਵਾਉਂਦੇ ਹੋ, ਫਿਰ ਇੱਕ ਬੜੀ ਟੈਨਸ਼ਨ ਹੁੰਦੀ ਆ ਨਾ ਕਿ ਕਿਉਂ ਹੋਇਆ, ਉਸ ਚੀਜ਼ ਨੂੰ ਅਵੋਇਡ ਕਰਨ ਲਈ।
ਹੂੰ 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 ਹੂੰ
ਐਂਡ ਸੈਕਿੰਡ ਜਿਹੜੀ ਥਰਡ ਜਿਹੜੀ ਏਜ ਮੈਂ ਕਹਿੰਦੀ ਆ ਉਹ ਹੁੰਦੀ ਹੈ ਆਫਟਰ 40, ਤੁਹਾਨੂੰ ਜ਼ਰੂਰ ਜਾਣਾ ਚਾਹੀਦਾ, you must go.
ਹੂੰ
Reason being ਕਿ ਉਸ ਟਾਈਮ ਤੇ ਇੱਕ ਅਲਟਰਾਸਾਊਂਡ ਔਰ ਇੱਕ ਮੈਮੋਗ੍ਰਾਫੀ ਪੇਸ਼ੈਂਟ ਦੀ ਹੋਣੀ ਜ਼ਰੂਰੀ ਹੈ ਕਿ ਕੋਈ ਅਰਲੀ ਸਾਈਨਸ ਆਫ ਕੈਂਸਰ ਜਾਂ ਮੀਨੋਪੌਜ਼ ਜਾਂ ਤੁਹਾਡੀ ਕੋਈ ਵੀ ਐਬਨੋਰਮੈਲਿਟੀ ਆ ਰਹੀ ਹੈ ਤਾਂ ਉਹ ਤੁਹਾਨੂੰ ਇੱਕ ਗਾਈਡ ਕਰ ਸਕਣ। ਠੀਕ ਹੈ, ਔਰ ਤੁਹਾਨੂੰ ਇੱਕ ਸਪੈਸ਼ਲ diet ਜਾਂ ਜ਼ਰੂਰੀ ਨਹੀਂ ਉਹ ਤੁਹਾਨੂੰ ਮੈਡੀਸਨ ਦੇਣਗੇ, ਜਸਟ ਫॉर ਕੰਸਲਟੇਸ਼ਨ ਤੁਸੀਂ ਜਾਣਾ, ਉਹਨਾਂ ਨਾਲ ਆਪਣੀ ਗੱਲਬਾਤ ਕਰਨੀ ਹੈ, ਕਾਉਂਸਲਿੰਗ ਕਰਨੀ ਹੈ ਕਿ ਇਹ ਚੀਜ਼ ਸ਼ੁਰੂ ਹੋ ਗਈ ਹੈ ਤੇ ਮੈਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ ਔਰ ਮੈਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹ diet 'ਚ ਲੈਣੀਆਂ ਚਾਹੀਦੀਆਂ ਤਾਂ ਕਿ ਮੈਨੂੰ ਅੱਗੇ ਪ੍ਰੋਬਲਮ ਨਾ ਆਏ।
ਹੂੰ ਹੂੰ ਹੂੰ
ਹੁਣ ਅਸੀਂ ਕੀ ਕਰਦੇ ਹਾਂ, ਜ਼ਿਆਦਾਤਰ ਪੇਸ਼ੈਂਟ ਆਉਂਦੇ ਆ ਸਾਡੇ ਕੋਲ, ਜਿੱਦਾਂ ਮੀਨੋਪੌਜ਼ ਦੀ ਗੱਲ ਕਰ ਰਹੀ ਹਾਂ ਮੈਂ ਤੁਹਾਨੂੰ, ਪੇਸ਼ੈਂਟ ਆਉਂਦਾ ਉਸ ਟਾਈਮ ਜਦੋਂ ਉਹਨੂੰ ਹੌਟ ਫਲੈਸ਼ਸ ਸ਼ੁਰੂ ਹੋ ਚੁੱਕੇ ਹੁੰਦੇ, ਜਦੋਂ ਉਹਨੂੰ ਘਬਰਾਹਟ ਸ਼ੁਰੂ ਹੋ ਚੁੱਕੀ ਹੁੰਦੀ ਹੈ, ਜਾਂ ਫਿਰ ਜਦੋਂ ਮੇਨਲੀ ਉਹਨੂੰ ਇਹ ਲੱਗਦਾ ਕਿ ਉਹਦਾ ਇਰੀਟੇਸ਼ਨ ਲੈਵਲ ਹੁਣ ਵੱਧ ਗਿਆ, ਘਰ 'ਚ ਥੋੜ੍ਹਾ ਜਿਹਾ ਬੈਲੈਂਸ ਨਹੀਂ ਬਣ ਰਿਹਾ, ਫਿਰ ਉਹ ਜਾਂਦਾ ਡਾਕਟਰ ਕੋਲ।
ਹੂੰ ਹੂੰ
ਤਾਂ ਇਸ ਚੀਜ਼ ਨੂੰ ਜੇ ਤੁਸੀਂ ਟਾਈਮ 'ਤੇ ਜਿੱਦਾਂ 40 42 ਦੀ ਏਜ 'ਤੇ ਆਉਂਦੇ ਹੋ ਤਾਂ ਡਾਕਟਰ ਤੁਹਾਨੂੰ ਇੱਕ diet, ਇੱਕ ਕਹਿ ਲਓ ਕਿ ਇੱਕ ਐਕਸਰਸਾਈਜ਼ ਕਹਿ ਲਓ, ਮੈਡੀਟੇਸ਼ਨ ਕਹਿ ਲਓ, ਉਹ ਤੁਹਾਨੂੰ ਇਹ ਗਾਈਡ ਕਰ ਦਿੰਦਾ ਕਿ you should increase these things, calcium ਲੈਣਾ ਚਾਹੀਦਾ ਹੈ ਤਾਂ ਕਿ ਜੇ ਤੁਹਾਡਾ ਮੀਨੋਪੌਜ਼ ਅਰਲੀ ਵੀ ਹੁੰਦਾ ਤਾਂ ਤੁਹਾਨੂੰ ਇਹ ਸਿੰਪਟਮਸ ਨਾ ਆਉਣ।
ਹੂੰ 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 ਹੂੰ
ਠੀਕ ਹੈ, ਉਹ ਅਵੇਅਰਨੈਸ ਮੈਂ ਚਾਹੁੰਦੀ ਹਾਂ ਇਹ ਤਿੰਨ ਸਟੇਜਸ ਤੇ ਐਟਲੀਸਟ, ਕਿਉਂਕਿ ਪਹਿਲਾਂ ਜਿਹੜੀ ਏਜ ਸੀ 16-17 ਸਾਲ, ਉਹ ਬੱਚਾ ਇੰਨਾ ਕੁ ਮੈਚੁਰ ਹੁੰਦਾ ਸੀ, ਜੇ ਉਹਦੇ ਪੀਰੀਅਡ ਸਟਾਰਟ ਹੁੰਦੇ ਸੀ ਤਾਂ ਜਾਂ ਮਾਂ ਜਾਂ ਬਾਪ ਜਾਂ ਕੁਝ ਦੱਸਦੇ ਸੀ ਤਾਂ ਉਹਨਾਂ ਨੂੰ ਸਮਝ ਆ ਜਾਂਦੀ ਸੀ ਮਦਰ ਨਾਲ ਗੱਲ ਕਰਕੇ।
ਬਿਲਕੁਲ। ਹੂੰ
ਜਿਹੜਾ ਬੱਚਾ ਹੈ ਹੀ 5th 6th 'ਚ ਹੈ, ਉਹਦੇ ਲਈ ਤੁਸੀਂ ਵੀ ਡਰੇ ਹੀ ਹੋਵੋਗੇ, ਠੀਕ ਹੈ ਨਾ?
ਹੂੰ ਬਿਲਕੁਲ।
ਤਾਂ ਉਹ ਡਾਕਟਰ ਤੁਹਾਨੂੰ ਦੱਸ ਸਕਦਾ ਕਿ ਇਸੀ ਕੋਈ ਅਬਨੋਰਮਲ ਗੱਲ ਨਹੀਂ ਹੈ, ਇਹ ਸਾਡਾ ਆਪਣਾ ਹੀ ਥੋੜ੍ਹਾ ਜਿਹਾ ਕਹਿ ਲਓ ਕਿ ਕਲਚਰ ਇਸ ਤਰ੍ਹਾਂ ਦਾ ਹੋ ਗਿਆ, ਅਵੇਅਰਨੈਸ ਥੋੜ੍ਹੀ ਜ਼ਿਆਦਾ ਹੋ ਗਈ, ਇਸ ਕਰਕੇ ਬੱਚੇ ਨਾਲ ਇਹ ਹੋਇਆ ਔਰ ਇਹ ਸ਼ਾਇਦ ਰੁਕ ਵੀ ਜਾਵੇ।
ਹੂੰ ਜੀ।
ਤੇ ਇਨ ਤਿੰਨ ਸਟੇਜਾਂ ਤੇ ਮੈਨੂੰ ਲੱਗਦਾ ਜ਼ਰੂਰ ਜਾਣਾ ਚਾਹੀਦਾ।
ਬਿਲਕੁਲ, ਇਹਦੇ 'ਤੇ ਵੀ ਆਪਾਂ ਜ਼ਰੂਰ ਗੱਲ ਕਰਾਂਗੇ ਕਿ ਬਹੁਤ ਛੋਟੀ ਉਮਰ ਤੋਂ ਹੀ ਬੱਚਿਆਂ ਨੂੰ ਕਿਉਂ Periods ਸ਼ੁਰੂ ਹੋ ਰਹੇ ਨੇ ਅਤੇ ਅਰਲੀ ਮੈਨੋਪੌਜ਼ ਕਿਉਂ ਹੋ ਰਿਹਾ, Periods ਮਤਲਬ ਖਤਮ ਹੋਣ ਦੀ ਜਿਹੜੀ ਉਹ ਟਰਮ ਆ, ਉਹ 40s ਦੇ ਵਿੱਚ ਹੀ ਕਿਉਂ ਸ਼ੁਰੂ ਹੋ ਜਾਂਦੀ ਹੈ, ਹਨਾ? ਪਰ ਇਸ ਤੋਂ ਇਲਾਵਾ ਜਿਵੇਂ ਤੁਸੀਂ ਤਿੰਨ ਸਟੇਜਿਸ ਦੱਸੀਆਂ ਨੇਗੀਆਂ, ਸ਼ਾਇਦ ਬਹੁਤ ਸਾਰੇ ਸੁਣਨ ਵਾਲੇ ਦਰਸ਼ਕਾਂ ਨੂੰ ਇਹ ਲੱਗੇ ਕਿ ਸਾਨੂੰ ਸਕਰੀਨ ਤੇ ਗੱਲ ਨਹੀਂ ਕਰਨੀ ਚਾਹੀਦੀ, ਪਰ ਮੇਰਾ ਇੱਕ ਨਿੱਜੀ ਤਜਰਬਾ, ਸਾਡੇ ਇੱਕ ਜਾਣਕਾਰ ਨੇਗੇ, ਉਹ ਵਿਧਵਾ ਨੇ, ਵਿਡੋ ਨੇਗੇ, ਤੇ ਉਹ ਕਹਿੰਦੇ ਕਿ ਮੈਂ ਜਦੋਂ ਗਾਇਨਕੋਲੋਜਿਸਟ ਕੋਲੇ ਜਾਣਾ ਹੁੰਦਾ ਤਾਂ ਮੈਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਹੈ, ਤੇ ਮੈਨੂੰ ਇਹ ਹੁੰਦਾ ਕਿ ਜੇ ਮੇਰੇ ਕਿਸੇ ਜਾਣਕਾਰ ਨੇ ਮੈਨੂੰ ਗਾਇਨਕੋਲੋਜਿਸਟ ਕੋਲੇ ਜਾਂਦੇ ਦੇਖ ਲਿਆ, ਮਤਲਬ ਕਿ ਔਰਤਾਂ ਦੀ ਡਾਕਟਰ ਕੋਲੇ ਜਾਂਦੇ ਦੇਖ ਲਿਆ, ਤਾਂ ਉਹ ਮੇਰੇ ਬਾਰੇ ਕੀ ਸੋਚਣਗੇ, ਕਿਉਂਕਿ ਮੇਰੇ ਤਾਂ ਹਸਬੈਂਡ ਹੈ ਨਹੀਂ। ਇਹ ਵੀ ਸਾਡੇ 'ਚ ਇੱਕ ਮਿੱਥ ਆ ਕਿ ਜੇ ਤੁਸੀਂ ਸੈਕਸ਼ੂਅਲੀ ਐਕਟਿਵ ਹੋ ਤਾਂ ਹੀ ਤੁਹਾਨੂੰ ਗਾਇਨਕੋਲੋਜਿਸਟ ਦੀ ਜ਼ਰੂਰਤ ਹੁੰਦੀ ਆ। ਉਹਨਾਂ ਨੂੰ ਬੜੇ ਸਾਰੇ ਲੋਕਾਂ ਨੇ ਇਹ ਸਲਾਹ ਦਿੱਤੀ ਹੈ ਕਿ ਤੁਹਾਡੇ ਤਾਂ ਹੁਣ ਹਸਬੈਂਡ ਨਹੀਂ ਰਹੇ ਹੈਗੇ, ਤਾਂ ਤੁਸੀਂ ਆਪਣੀਆਂ ਓਵਰੀਜ਼ ਵੀ ਰਿਮੂਵ ਕਰਵਾ ਸਕਦੇ ਹੋ, ਬੱਚੇਦਾਨੀ ਤੁਸੀਂ ਆਪਣੀ ਕਢਵਾ ਸਕਦੇ ਹੋ, ਕਿਉਂਕਿ ਤੁਹਾਨੂੰ ਤਾਂ ਲਾਈਫ 'ਚ ਹੁਣ ਇਸ ਚੀਜ਼ ਦੀ ਜ਼ਰੂਰਤ ਨਹੀਂ ਆ।
ਨਹੀਂ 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 ਨਹੀਂ।
ਸੋ ਉਹਦੇ ਤੇ ਮੈਂ ਚਾਹੂੰਗੀ ਕਿ ਇਹਦੇ ਤੇ ਵੀ ਤੁਸੀਂ ਗੱਲ ਕਰੋ ਕਿ ਸਿਰਫ ਸੈਕਸ਼ੂਅਲੀ ਐਕਟਿਵ ਹੋਣਾ ਹੀ ਤੁਹਾਨੂੰ ਗਾਇਨਕੋਲੋਜਿਸਟ ਦੀ ਜ਼ਰੂਰਤ ਮਹਿਸੂਸ ਕਰਵਾਉਂਦਾ ਵਾ, ਜਾਂ ਕਿਸੇ ਵੀ ਏਜ ਦੀ ਲੇਡੀ ਆ ਜਾਂ ਉਹਨੂੰ ਕਿਸੇ ਵੀ ਤਰ੍ਹਾਂ ਦੀਆਂ ਹੋਰ ਮੈਨੋਪੌਜ਼ ਤੇ Periods ਤੋਂ ਇਲਾਵਾ ਹੋਰ ਕਿਹੜੀਆਂ ਦਿੱਕਤਾਂ ਆ ਸਕਦੀਆਂ ਨੇ ਜਿਹਦੇ ਲਈ ਉਹ ਗਾਇਨਕੋਲੋਜਿਸਟ ਕੋਲੇ ਜਾ ਸਕਦੀ ਆ?
ਦੇਖੋ ਮੈਮ, ਜਿਹੜਾ ਤੁਸੀਂ ਇੱਕ ਪੁਆਇੰਟ ਮੈਨੂੰ ਕਿਹਾ ਕਿ ਉਹ ਵਿਡੋ ਹੈ, ਚਲੋ ਜੇ ਉਹ ਵਿਡੋ ਨਹੀਂ ਵੀ ਹੈ, ਜੇ ਕਿਸੇ ਨੇ ਮੈਰਿਜ ਨਹੀਂ ਕਰਵਾਈ, ਗਾਇਨੇਕੋਲੋਜਿਸਟ ਕੋਲ ਤਾਂ ਉਹ ਵੀ ਵਿਜ਼ਿਟ ਕਰ ਸਕਦਾ ਨਾ।
ਹੂੰ ਬਿਲਕੁਲ।
ਤਾਂ ਮੈਂ ਇਹ ਉਹਦੇ ਵਿੱਚ ਉਹਨਾਂ ਦੇ ਆਪਣੇ ਪਰਸਨਲ ਕਾਜ਼ ਹੋ ਸਕਦੇ ਆ।
ਹੂੰ
ਦੂਸਰਾ, ਓਵਰੀਜ਼ ਰਿਮੂਵ ਕਰਾਉਣਾ ਜਾਂ ਇਹ ਤਾਂ ਬਹੁਤ ਹੀ ਇਲੌਜੀਕਲ ਗੱਲ ਹੈ, ਕਿਉਂਕਿ ਜੋ ਓਵਰੀਜ਼ ਹੈ ਉਹਨਾਂ ਨੇ ਤੁਹਾਡੇ ਉਹ ਹਾਰਮੋਨ ਸਿਕਰੀਟ ਕਰਨੇ ਆ ਜਿਹੜਾ ਤੁਹਾਡਾ ਬੁਢਾਪਾ ਰੋਕਦੇ ਆ, ਤੁਹਾਡੀ ਬਾਡੀ ਨੂੰ ਐਕਟਿਵ ਰੱਖਦੇ ਆ, ਠੀਕ ਹੈ, ਤੁਹਾਡਾ ਮੈਟਾਬੋਲਿਜ਼ਮ ਠੀਕ ਰੱਖਦੇ ਆ।
ਹੂੰ ਹੂੰ ਹੂੰ
ਤੇ ਇਹ ਤਾਂ ਬਿਲਕੁਲ ਹੀ ਗਲਤ ਗੱਲ ਹੈ ਕਿ ਉਹਨਾਂ ਨੂੰ ਇਹ ਚੀਜ਼ਾਂ ਰਿਮੂਵ, ਨਹੀਂ, ਰਿਮੂਵ ਤਾਂ ਵਰਡ ਹੀ ਨਹੀਂ ਯੂਜ਼ ਕਰਨਾ ਚਾਹੀਦਾ।
ਹੂੰ ਹੂੰ
ਉਹਨਾਂ ਦਾ ਬਾਡੀ ਪਾਰਟ ਹੈ, ਉਹਨੂੰ ਮੇਨਟੇਨ ਕਿੱਦਾਂ ਕਰਨਾ ਇਹ ਜ਼ਰੂਰੀ ਹੈ, ਉਹਨੂੰ ਰਿਮੂਵ ਕਰਵਾਉਣਾ ਬਿਲਕੁਲ ਜ਼ਰੂਰੀ ਨਹੀਂ ਹੈ। ਔਰ ਇਹਦੇ 'ਚ ਬਿਲਕੁਲ ਵੀ ਚਾਹੇ ਕੋਈ, ਮੈਂ ਤੁਹਾਨੂੰ ਇੱਕ ਬੜੀ ਸਿੱਧੀ ਜਿਹੀ ਗੱਲ ਦੱਸਦੀ ਹਾਂ ਜੀ, ਮੇਰੇ ਕੋਲ ਕਈ ਵਾਰ ਐਸੇ ਵੀ ਪੇਸ਼ੈਂਟ, ਮਤਲਬ ਮੈਂ ਤਾਂ ਦੇਖੋ ਹਰ ਪੇਸ਼ੈਂਟ ਨੂੰ ਆਪਣਾ ਸਮਝਦੀ ਹਾਂ, ਠੀਕ ਹੈ।
ਹੂੰ ਹੂੰ
ਕਈ ਜਿੱਦਾਂ ਕੋਈ ਡਾਂਸਿੰਗ 'ਚ ਹੈ ਬੱਚੀ ਜਾਂ ਕੋਈ ਦੂਸਰੇ ਵਰਕਰਸ ਹੁੰਦੇ, ਉਹ ਵੀ ਮੇਰੇ ਕੋਲ ਆਉਂਦੇ ਸੀ, ਤਾਂ ਮੈਂ ਉਹਨੂੰ ਕਹਿੰਦੀ ਸੀ, "This is your profession, आप मेरे से बात करो", ठीक है।
ਹੂੰ ਹੂੰ
जैसे किसी का कोई भी प्रोफेशन है तो उसमें ਉਹਦੇ 'ਚ ਸਿਰਫ ਇੰਨੀ ਕੁ ਅਵੇਅਰਨੈਸ ਕਿ ਤੁਹਾਨੂੰ ਆਪਣਾ ਹਾਈਜੀਨ ਕਿੱਦਾਂ ਮੇਨਟੇਨ ਰੱਖਣਾ ਹੈ, ਤੁਸੀਂ ਏਜ ਵਾਈਜ਼ ਤੁਹਾਨੂੰ ਕਿਹੜੀ diet, ਕਿਹੜਾ ਆਪਣਾ ਲਾਈਫ ਸਟਾਈਲ ਰੱਖਣਾ ਚਾਹੀਦਾ।
ਬਿਲਕੁਲ।
ਕਿ ਇੱਕ ਤਾਂ ਦੇਖੋ, ਜੇ ਤੁਸੀਂ ਵਿਡੋ ਦੀ ਗੱਲ ਹੀ ਕੀਤੀ ਆ, ਉਹਦੀ ਲਾਈਫ 'ਚ ਸਟ੍ਰੈਸ ਵੈਸੇ ਹੀ ਹੋਏਗਾ, ਉਹਦੇ ਹਾਰਮੋਨਸ ਵੈਸੇ ਹੀ ਡਿਸਟਰਬ ਹੋ ਰਹੇ ਆ।
ਹੂੰ
ਉਸ ਤੋਂ ਬਾਅਦ ਉਹ ਤੁਸੀਂ ਜਿਹੜੇ ਉਹਨਾਂ ਨੂੰ ਸਲਾਹ ਦੇ ਰਹੇ ਹੋ, ਉਹ ਬਿਲਕੁਲ ਗਲਤ ਹੈ। ਉਹਨਾਂ ਨੂੰ ਜ਼ਰੂਰ ਗਾਇਨੋਕੋਲੋਜਿਸਟ ਨੂੰ ਵਿਜ਼ਿਟ ਕਰਨਾ ਚਾਹੀਦਾ ਜੇ ਉਹਨਾਂ ਨੂੰ ਕੋਈ ਹੈਲਥ ਇਸ਼ੂ ਆਂਦਾ ਹੈ ਤਾਂ। ਇਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਸ਼ਰਮ ਦੀ ਜਾਂ ਕਿਸੇ ਤਰ੍ਹਾਂ ਦੀ ਕੋਈ ਝਿਜਕ ਦੀ ਜ਼ਰੂਰਤ ਨਹੀਂ, ਠੀਕ ਹੈ।
ਹੂੰ
ਸਾਡੇ ਲਈ ਸਾਰੇ ਪੇਸ਼ੈਂਟ ਇਕੁਅਲ ਹੈ। ਔਰ ਜਿੱਦਾਂ ਤੁਸੀਂ ਵਿਡੋ ਦੀ ਗੱਲ ਕਰ ਰਹੇ ਹੋ, ਜੇ ਕੋਈ ਬੱਚਾ ਅਨਮੈਰਿਡ ਵੀ ਹੈ, ਆਪਣੇ ਫੈਮਿਲੀ ਸਰਕਮਸਟੈਂਸਸ ਕਰਕੇ ਵੀ, ਉਹਨੂੰ ਵੀ ਗਾਇਨੋਕੋਲੋਜਿਸਟ ਕੋਲ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ।
ਇਹ ਵੀ ਹੈਗਾ ਕਿ ਕੁਆਰੀ ਕੁੜੀ ਨੂੰ ਡਾਕਟਰ ਦੀ ਕੀ ਲੋੜ, ਇਹ ਵੀ ਸਾਡੇ ਬਹੁਤ ਵੱਡੀ ਮਿੱਥ ਆ ਕਿ ਨਹੀਂ।
ਨਹੀਂ, ਇਹ ਉਹੀ ਮੈਂ ਨਹੀਂ, ਇਹੀ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਅੱਜ ਕੱਲ੍ਹ ਤਾਂ ਹਾਈਜੀਨ ਲਈ ਹੁਣ ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਬੜੀ ਸਿੱਧੀ ਜਿਹੀ ਗੱਲ ਦੱਸਦੀ ਹਾਂ ਕਿ ਇੱਕ ਕੋਈ ਵੀ ਏਜ, ਵਰਕਿੰਗ ਏਜ, working class ladies ਹੈ, ਠੀਕ ਹੈ, ਉਹਨਾਂ ਨੇ ਇੱਕ ਆਫਿਸ 'ਚ ਕੰਮ ਕਰਨਾ। ਮੈਂ ਹਰ ਪੇਸ਼ੈਂਟ ਨੂੰ ਇਹ ਗੱਲ ਕਹਿੰਦੀ ਹਾਂ ਕਿ ਜਦੋਂ ਤੁਸੀਂ ਕਿਸੇ ਵੀ ਵਾਸ਼ਰੂਮ 'ਚ ਜਿੱਥੇ 10 ਤੋਂ ਜ਼ਿਆਦਾ ਲੋਕ ਜਾ ਰਹੇ ਆ, ਉਹਨੂੰ ਪਬਲਿਕ ਵਾਸ਼ਰੂਮ ਕਿਹਾ ਜਾ ਸਕਦਾ, ਠੀਕ ਹੈ। ਤੁਸੀਂ ਉਹ ਵਾਸ਼ਰੂਮ ਯੂਜ਼ ਕਰਦੇ ਹੋ ਤਾਂ ਤੁਹਾਨੂੰ ਪ੍ਰੋਬਲਮ ਹੋ ਸਕਦੀ ਹੈ। ਜੇ ਉਹ ਮੇਰੇ ਕੋਲ ਆਉਣਗੇ ਤਾਂ ਮੈਂ ਉਹਨਾਂ ਨੂੰ ਹਾਈਜੀਨ ਵਾਸ਼ ਬਾਰੇ ਵੀ ਦੱਸੂੰਗੀ, ਠੀਕ ਹੈ, ਉਹਨਾਂ ਨੂੰ ਹਾਈਜੀਨ ਬਾਰੇ ਵੀ ਸਮਝਾਉਂਗੀ, ਮੈਂ ਉਹਨਾਂ ਨੂੰ ਇਹ ਵੀ ਦੱਸੂੰਗੀ ਕਿ how to use that seat, ਹੈ ਨਾ। ਤਾਂ ਇਸ ਕਰਕੇ ਇਹ ਨਹੀਂ ਹੈ ਕਿ ਗਾਇਨੋਕੋਲੋਜਿਸਟ ਦੇ ਕੋਲ ਸਿਰਫ ਮੈਰਿਡ ਬੱਚੇ ਜਾਣਗੇ ਜਾਂ ਜੇ Pregnancy ਨਹੀਂ ਹੋ ਰਹੀ ਫਿਰ ਜਾਣਾ। ਠੀਕ ਹੈ, ਉਹਨਾਂ ਦੇ ਕੋਲ ਜੇ ਤੁਸੀਂ ਪਹਿਲਾਂ ਸਲਾਹ ਲਓਗੇ ਤਾਂ ਸ਼ਾਇਦ ਤੁਹਾਡੀ ਇਹ ਸਟੇਜ ਹੀ ਨਾ ਆਏ ਕਿ Pregnancy ਨਾ ਹੋਵੇ, ਹੈ ਨਾ। ਇਹ ਜਿੱਦਾਂ ਕੋਈ ਬੱਚਾ ਹੈ ਜਿਹਦੇ ਬਿਨਾਂ ਅਨਮੈਰਿਡ ਬੱਚਾ, ਉਹਦਾ weight ਬਹੁਤ ਵੱਧ ਰਿਹਾ, ਉਹਦੇ ਇੱਥੇ ਬਾਲ ਆ ਰਹੇ ਆ, ਜਿਹੜਾ ਅੱਜਕੱਲ੍ਹ ਤੁਸੀਂ ਸੁਣਿਆ ਨਾ PCOD ਦੀ ਪ੍ਰੋਬਲਮ ਬਹੁਤ ਵੱਧ ਰਹੀ ਹੈ, ਉਸ ਚੀਜ਼ ਲਈ ਤੁਹਾਨੂੰ ਕੰਸਲਟ ਕਰਨਾ ਬਹੁਤ ਜ਼ਰੂਰੀ ਹੈ ਡਾਕਟਰ ਨੂੰ, ਠੀਕ ਹੈ। PCOD ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਸਾਡੇ ਸਾਰੀ ਸੁਸਾਇਟੀ ਦੇ ਵਿੱਚ। ਉਹਦੇ ਬੇਸਿਕ ਰੀਜ਼ਨ ਜਿਹੜੇ ਸਾਡੀ ਆਪਣੀ ਫੈਮਿਲੀ 'ਚ ਹੀ ਹੈ, ਜਿਸ ਤਰ੍ਹਾਂ ਰਹਿਣ ਸਹਿਣ ਠੀਕ ਨਹੀਂ ਰਿਹਾ, ਠੀਕ ਹੈ, ਖਾਣਾ ਪੀਣਾ ਠੀਕ ਨਹੀਂ ਰਿਹਾ, ਅਸੀਂ ਆਪਣੀਆਂ ਖੁਰਾਕਾਂ ਛੱਡ ਕੇ ਸਾਰੀਆਂ ਬਾਹਰ ਵਾਲੀਆਂ ਖੁਰਾਕਾਂ ਅਡਾਪਟ ਕਰ ਰਹੇ ਹਾਂ, ਉਹ ਸਾਰੇ ਰੀਜ਼ਨ ਦੇ ਕਰਕੇ ਤੁਹਾਨੂੰ ਇੱਕ ਗਾਇਨੋਕੋਲੋਜਿਸਟ ਨੂੰ ਮਿਲਣਾ ਚਾਹੀਦਾ ਹੈ।